ਸਾਰੇ ਬਾਜ਼ਾਰ ਨੂੰ ਇਹ ਲੱਗਦਾ ਹੋਣਾ ਵੀ ਸ਼ਾਇਦ ਇਹ ਕਿਸਾਨਾਂ ਦੀ ਦਿੱਕਤ ਹੈ ਝੋਨੇ ਵਾਲਾ ਗੁੜ। ਅਸੀਂ ਇਸ ਲੜਾਈ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਅੱਜ ਸਾਡੀ ਵਾਰੀ ਹੈ, ਸਾਡੇ ਤੇ ਹਮਲਾ ਹੈ, ਸਿੱਧੇ ਤੌਰ ਤੇ ਹਮਲਾ ਹੈ। ਇਹ ਸਾਡੇ ਤੇ ਕੱਲਿਆਂ ਤੇ ਸਿੱਧੇ ਤੌਰ ਤੇ ਹਮਲਾ ਨਹੀਂ। ਬਾਜ਼ਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਬਕਾਇਦਾ ਪਲਾਨ ਹੈ, ਸਕੀਮ ਹੈ, ਜਿਹੜੀ ਸਕੀਮ ਸਾਡੀ ਮੰਡੀ ਨੂੰ ਖਤਮ ਕਰੂਗੀ। ਉਹਦੇ ਨਾਲ ਮਜ਼ਦੂਰ ਵੀ ਖਤਮ ਹੋਣਗੇ, ਆੜ੍ਹਤੀਏ ਵੀ ਖਤਮ ਹੋਣਗੇ, ਬਾਜ਼ਾਰ ਵੀ ਖਤਮ ਹੋਊਗਾ, ਸਰਕਾਰੀ ਭੰਡਾਰ ਵੀ ਖਤਮ ਹੋਣਗੇ, ਖਰੀਦ ਏਜੰਸੀਆਂ ਵੀ ਖਤਮ ਹੋਣਗੀਆਂ, ਟਰੱਕ ਯੂਨੀਅਨਾਂ ਵੀ ਖਤਮ ਹੋਣਗੀਆਂ, ਸੈਲਰ ਸਾਰੇ ਖਤਮ ਹੋਣਗੇ, ਯਾਨੀ ਬਹੁਤ ਵੱਡੇ ਹਿੱਸੇ ਤੇ ਇਹਦਾ ਅਸਰ ਪੈਣ ਵਾਲਾ। ਜਿੱਥੇ ਇਹ ਗੱਲ ਦੱਸਣ ਜਾ ਰਹੇ ਹਾਂ ਅਸੀਂ ਉਹਨਾਂ ਨੂੰ, ਅਸੀਂ ਚੋਣਾਂ ਦੇ ਮੌਕੇ ਤੇ ਅਸੀਂ ਉਹਨਾਂ ਲੋਕਾਂ ਨੂੰ ਸਵਾਲ ਕਰਨ ਵਾਸਤੇ ਅੱਜ ਆਏ ਹਾਂ ਵੀ ਜਿਹੜੇ ਲੋਕ ਸਾਡੇ ਤੇ ਰਾਜ ਸੱਤਾ ਕਰਨ ਦੀ ਖਾਤਰ ਕਹਿੰਦੇ ਨੇ ਵੀ ਅਸੀਂ ਕਿਸਾਨਾਂ ਮਜ਼ਦੂਰਾਂ ਦੀ ਤਰੱਕੀ ਵਾਸਤੇ ਕੰਮ ਕਰਦੇ ਹਾਂ, ਦੇਸ਼ ਦੇ ਵਿਕਾਸ ਖਾਤਰ ਕੰਮ ਕਰਦੇ ਹਾਂ। ਆਹ ਜਿਹੜਾ ਲੀਫਲੈਟ ਵੰਡਣ ਆਇਆ ਸੀ, ਉਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਆਹ ਦੱਸੋ ਕਿਹਨੇ ਬੁਲਾਇਆ ਭਾਈ, ਇਹ ਕੀ ਚੀਜ਼ ਹੈ ਡੀ ਮਾਰਟ? ਜਿਹੜਾ ਤੁਹਾਡੇ ਸਾਹਮਣੇ ਬਹੁਤ ਛੋਟਾ ਜਿਹਾ ਇੱਕ ਬਿਲਡਿੰਗ ਲੱਗਦੀ ਹੈ ਨਾ ਭਾਈ, ਇਹਦੇ ਕੋਲੇ 74,000 ਮੁਲਾਜ਼ਮ ਹੈ, 74,000 ਮੁਲਾਜ਼ਮ 33 ਮੁਲਕਾਂ ਦੇ ਵਿੱਚ ਹੈ। ਇਹ ਦੇਸੀ ਕੰਪਨੀ ਹੈ, ਭਾਰਤ ਦੀ ਕੰਪਨੀ ਹੈ, ਰਾਜਸਥਾਨ ਦਾ ਇਹਦਾ ਮਾਲਕ ਹੈ। 33 ਮੁਲਕਾਂ 'ਚ ਇਹਦਾ ਕੰਮ ਹੈ। 9 ਕਰੋੜ 50 ਲੱਖ ਦੀ ਰੋਜ਼ ਦੀ ਆਮਦਨ ਹੈ, 9 ਕਰੋੜ। ਤੇ ਇਹਨੂੰ ਅਸੀਂ ਛੋਟਾ ਬਣਾਇਆ, ਇਹ ਛੋਟਾ ਮਾਲਕ ਹੈ। ਇਹ ਤੇ ਫਲਿੱਪ ਕਾਰਟ ਤੇ ਐਮਾਜੋਨ ਦੀ ਜਿਹਦੀ ਗੱਲ ਕਰਕੇ ਗਏ ਆ, ਐਮਾਜੋਨ ਕੋਲੇ 15 ਕਰੋੜ ਮੁਲਾਜ਼ਮ ਹੈ, 15 ਕਰੋੜ ਮੁਲਾਜ਼ਮ, ਯਾਨੀ ਪੰਜ punjab, ਪੰਜ ਪੰਜਾਬਾਂ ਦੀ ਜੇ ਸਾਰੇ ਬੱਚੇ ਬੱਚੇ ਨੂੰ ਭਰਤੀ ਕਰਨਾ ਹੋਵੇ ਨਾ, ਇੰਨੀ ਗਿਣਤੀ ਉਹਦੇ ਕੋਲੇ ਇਕੱਲੇ ਕੋਲੇ ਹੈ। ਤੇ ਉਹਦਾ ਰੋਜ਼ ਦਾ 67 ਕਰੋੜ ਰੁਪਈਆ ਰੋਜ਼ ਦਾ ਮੁਨਾਫਾ ਹੈ ਇਕੱਲੇ ਦਾ। ਵੀ ਉਹ ਕੰਪਨੀਆਂ ਜਿਹੜੀਆਂ ਐਡੀ ਐਡੀਆਂ ਤੁਸੀਂ ਬੁਲਾ ਰਹੇ ਹੋ, ਇਹ ਪ੍ਰਚੂਨ ਖੇਤਰ ਨੂੰ ਪ੍ਰਭਾਵਿਤ ਕਰਨਗੀਆਂ, ਛੋਟੀ ਇੰਡਸਟਰੀ ਨੂੰ ਪ੍ਰਭਾਵਿਤ ਕਰਨਗੀਆਂ। ਆਪਾਂ ਬਾਜ਼ਾਰ ਵਾਲੇ ਵੀਰਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਅਸੀਂ ਜਿਹੜੇ ਕਿਰਤੀ ਲੋਕ ਆ, ਮਜ਼ਦੂਰ ਲੋਕ ਆ, ਕਿਸਾਨ ਲੋਕ ਆ, ਜਿਹੜੇ ਤੁਹਾਡੀਆਂ ਦੁਕਾਨਾਂ ਤੋਂ ਸਮਝੌਤਾ ਉਧਾਰ ਚੱਕਦੇ ਆ, ਨਾ ਦੁਕਾਨਾਂ ਰਹਿਣੀਆਂ ਨੇ, ਨਾ ਅਸੀਂ ਨੇ ਰਹਿਣਾ। ਜੇ ਅਸੀਂ ਆ ਤਾਂ ਦੁਕਾਨਾਂ ਨੇ, ਜੇ ਅਸੀਂ ਨਹੀਂ ਤਾਂ ਦੁਕਾਨਾਂ ਨਹੀਂ। ਜੇ ਸਾਡਾ ਕਿੱਤਾ ਮਾਰਿਆ ਗਿਆ ਤਾਂ ਇਹ ਪ੍ਰਚੂਨ ਖੇਤਰ ਵੀ ਤੇ ਇਹ ਕਿੱਤਾ ਵੀ, ਇਹ ਸਾਰੇ ਸਾਰੇ ਧੰਦੇ ਨੂੰ ਇਹ ਇਕੱਠਾ ਤਬਾਹ ਕਰਨਾ ਚਾਹ ਕੇ ਇਹ ਵੱਡੀਆਂ ਕੰਪਨੀਆਂ ਦੇ ਹਵਾਲੇ ਕਰਨਾ ਚਾਹੁੰਦੇ ਨੇ। ਆਪਾਂ ਇਹ ਦੱਸਣ ਆਏ ਆ, ਇਹਦੇ ਚ ਐ ਨਹੀਂ ਵੀ ਕੋਈ ਇੱਕ ਸਰਕਾਰ ਹੈ। ਆ ਬੀਜੇਪੀ ਸਰਕਾਰ ਕੀ ਕੁਛ ਕਰ ਰਹੀ ਹੈ ਇਹਦੇ ਵਿੱਚ ਲਿਖਿਆ ਹੋਇਆ, ਆਪ ਵਾਲੇ ਕੀ ਕੁਛ ਕਰ ਰਹੇ ਨੇ ਇਹਦੇ ਵਿੱਚ ਲਿਖਿਆ ਹੋਇਆ। ਆਪ ਵਾਲਿਆਂ ਨੂੰ ਪੁੱਛੋ ਵੀ ਉਹ ਤਾਂ ਕਹਿੰਦਾ ਮੈਂ ਆਮ ਆਦਮੀ ਦੀ ਸਰਕਾਰ ਆ, ਵੀ ਮੈਂ ਤਾਂ ਤੁਹਾਡੀ ਸਰਕਾਰ ਆ ਭਾਈ, ਮੈਂ ਤਾਂ ਤੁਹਾਡੇ ਵਾਸਤੇ ਕੰਮ ਕਰਦਾ। Punjab ਦੇ ਵਿੱਚ 2 ਲੱਖ ਇੰਡਸਟਰੀ ਹੈ, 2 ਲੱਖ ਛੋਟੀ ਇੰਡਸਟਰੀ, ਵੱਡੀ ਇੰਡਸਟਰੀ Punjab ਦੇ ਵਿੱਚ 2 ਲੱਖ ਹੈ ਭਾਈ, ਜਿਹਦੇ ਵਿੱਚੋਂ ਗੋਬਿੰਦਗੜ੍ਹ ਵਾਲੀ ਵੀ ਆ ਗਈ। 2 ਲੱਖ ਇੰਡਸਟਰੀ ਦੇ ਵਿੱਚ ਆਪਣਾ ਲਗਭਗ 12 ਲੱਖ ਮੁਲਾਜ਼ਮ ਕੰਮ ਕਰਦਾ, 12 ਲੱਖ ਮੁਲਾਜ਼ਮ। ਉਹ ਸਾਰੀ ਦੀ ਸਾਰੀ ਨੂੰ ਬਾਈ ਫੇਲ ਕਰਨ ਚੱਲੇ ਆ। ਇਹਨੂੰ ਪੁੱਛੋ ਵੀ ਜਿਹੜੀ ਆਹ ਟਾਟਾ ਸਟੀਲ ਕੰਪਨੀ ਲਿਆਂਦੀ ਆ ਪੂਨੇ ਤੋਂ ਪੂੰਜੀ ਨਿਵੇਸ਼ ਕਰਨ ਦੀ ਖਾਤਰ, ਉਹ ਕੌਣ ਲੈ ਕੇ ਆਇਆ, ਉਹਨੂੰ ਕਿੰਨੀਆਂ ਸਹੂਲਤਾਂ ਦਿੱਤੀਆਂ ਨੇ, ਜਿਹੜੀ ਦੇਸੀ ਇੰਡਸਟਰੀ ਆ ਉਹਨਾਂ ਨੂੰ ਕਿੰਨੀ ਬਿਜਲੀ ਮਹਿੰਗੀ ਦਿੱਤੀ ਹੈ, ਤੇ ਉਹਨਾਂ ਦੀਆਂ ਸਹੂਲਤਾਂ ਕੱਟ ਕੇ ਉਹਨਾਂ ਨੂੰ ਇਹਨਾਂ ਨੂੰ ਤਬਾਹ ਕਰਨ ਜਾ ਰਹੇ ਤੇ ਉਹਨਾਂ ਨੂੰ ਥਾਂ ਦੇਣ ਜਾ ਰਿਹਾ ਹੈ। ਉਹ ਸਾਰੀਆਂ ਘਾਟੇ ਜਾ ਰਹੀਆਂ ਨੇ, ਉੱਥੋਂ ਇੰਡਸਟਰੀਆਂ ਦੇ ਵਿੱਚੋਂ ਮਜ਼ਦੂਰਾਂ ਦੀ ਛਾਂਟੀ ਹੋ ਰਹੀ ਹੈ। ਇਹ ਜਿਹੜੇ ਸਵਾਲ ਜਵਾਬ ਦਾ ਜਿਹੜਾ ਆਹ ਚਿੱਠਾ ਆਪਾਂ ਨੇ ਵੰਡਣ ਜਾਣਾ ਹੈ, ਪਰਚੂਨ ਖੇਤਰ ਦੀਆਂ ਅੱਖਾਂ ਖੋਲ੍ਹਣ ਦੀ ਖਾਤਰ, ਭਾਵੇਂ ਉਹਨਾਂ ਨੂੰ ਬਹੁਤ ਗੱਲਾਂ ਦਾ ਪਤਾ ਹੈ, ਜ਼ਿਆਦੇ ਆਪਣੇ ਨਾਲੋਂ ਉਹਨਾਂ ਨੂੰ ਦੋ ਗੱਲਾਂ ਦਾ ਵੱਧ ਪਤਾ ਹੈ ਕਿ ਈ ਵਪਾਰ ਤੇ ਕਿਊ ਵਪਾਰ। ਕਿਊ ਦਾ ਮਤਲਬ ਹੈ ਕੋਈ ਇੱਕ ਵਪਾਰ, ਈ ਮਤਲਬ ਹੈ ਸਿੱਧਾ ਪੇਮੈਂਟ, ਜਿਹੜਾ ਆਪਣਾ ਆਨਲਾਈਨ ਪੇਮੈਂਟ ਮਾਲ ਮੰਗਾਉਂਦੇ ਆਪਾਂ। ਇਹ ਦੋ ਵਪਾਰ ਨੇ ਜਿਹੜੇ, ਇਹ ਕਿਹਦੇ ਚਲਾਏ ਹੋਏ ਨੇ ਭਲਾ, ਇਹਨੇ ਕਿਹਦੇ ਤੇ ਅਸਰ ਪਾਉਣਾ ਭਲਾ, ਇਹ ਕੌਣ ਨੇ ਜਿਹੜੇ ਵਪਾਰ ਲੈ ਕੇ ਆਏ ਨੇ? ਇਹਨੇ ਉਹਨਾਂ ਦੇ ਆਪਦੇ ਮੰਤਰੀਆਂ ਦੇ ਜਿਵੇਂ ਬਿਆਨ ਦੱਸ ਕੇ ਆਪਣਾ ਦਿੱਤਾ, ਜਿਹੜੀ ਉਹਦੇ ਵਿੱਚ ਦੱਸਿਆ ਵੀ ਇਹ ਕਰ ਕੀ ਰਹੇ ਆ ਹਿੰਦੁਸਤਾਨ ਦਾ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਵੀ ਭਾਈ ਇਹ ਵਿਕਾਸ ਵਾਸਤੇ ਕੰਮ ਕਰਦੇ ਨੇ, ਤੁਹਾਡਾ ਰੁਜ਼ਗਾਰ ਵਧਾਉਣ ਵਾਸਤੇ ਕੰਮ ਕਰਦੇ ਨੇ, ਤੁਹਾਨੂੰ ਰੁਜ਼ਗਾਰ ਦੇਣ ਵਾਸਤੇ ਕੰਮ ਕਰਦੇ ਨੇ, ਅਸਲ ਵਿੱਚ ਤਾਂ ਇਹ ਰੁਜ਼ਗਾਰ ਖੋਹ ਰਹੇ ਆ। ਜਿਵੇਂ ਉਹਦੇ ਅੱਜ ਦੇ ਆ ਇਹ ਲੀਫਲੈਟ ਦੇ ਵਿੱਚ ਲਿਖਿਆ ਹੋਇਆ ਹੈ, ਵਣਜ ਮੰਤਰੀ ਦਾ ਬਿਆਨ ਹੈ, ਇੱਕ ਜਗ੍ਹਾ ਤੇ ਉਹ ਬੋਲਿਆ, ਕਹਿੰਦਾ ਈਮੇਲ ਜਿਹੜੀ ਈ ਕਮਰਸ ਆ ਤੇ ਆਨਲਾਈਨ ਸਪਲਾਈ ਆ ਜਿਹੜੀ ਆ, ਕੁਆਇਟ ਵਪਾਰ ਆ ਜਿਹੜਾ, ਕਿਉਂ ਵਪਾਰ ਆ ਜਿਹੜਾ, ਕਹਿੰਦਾ ਇਹਦੇ ਨਾਲ 10 ਕਰੋੜ ਜਿਹੜੇ ਵਪਾਰੀ ਆ ਪਰਚੂਨ ਖੇਤਰ ਵਾਲੇ ਉਹ ਤਬਾਹ ਹੋ ਜਾਣਗੇ। ਹੁਣ 10 ਕਰੋੜ ਕਿਹੜਾ ਇਕੱਲਾ ਭਾਈ, ਉਹਦੇ ਨਾਲ ਕਿੰਨੇ ਲੋਕ ਨੇ ਜਿਹੜੇ ਹੋਰ ਜੁੜੇ ਹੋਏ ਨੇ, ਵਪਾਰੀ ਨੇ, ਛੋਟੇ ਦੁਕਾਨਦਾਰ ਨੇ, ਛੋਟੇ ਕਾਰੋਬਾਰੀ ਨੇ, ਛੋਟੇ ਕਿਸਾਨ ਨੇ ਜਿਹੜੇ ਸੌਦਾ ਲੈਂਦੇ ਨੇ ਉਹ ਜੁੜੇ ਹੋਏ ਨੇ, ਛੋਟੀ ਇੰਡਸਟਰੀ ਜੁੜੀ ਹੋਈ ਹੈ, ਉਹਦੇ ਨਾਲ ਹੋਰ ਹੈ ਜੀ ਕਰੋੜਾਂ 'ਚ ਹੋਰ ਗਿਣਤੀ ਹੋਰ ਜਿਹੜੀ ਹੈ ਉਹ ਬੇਰੁਜ਼ਗਾਰ ਹੋਊਗੀ। ਆਪਾਂ ਇਹ ਸਵਾਲ ਲਿਖਤੀ ਤੌਰ ਤੇ ਇਹਨਾਂ ਦੀ ਜਾਣਕਾਰੀ ਦੇਣ ਦੀ ਖਾਤਰ, ਜਿੱਥੇ ਸਾਡਾ ਧੰਦਾ ਖਤਰੇ 'ਚ ਹੈ, ਜਿੱਥੇ ਮਜ਼ਦੂਰ ਖਤਰੇ 'ਚ ਨੇ, ਜਿੱਥੇ ਮਜ਼ਦੂਰ ਅਸੀਂ ਖਤਰੇ 'ਚ ਹਾਂ, ਉੱਥੇ ਭਾਈ ਦੁਕਾਨਦਾਰ ਭਰਾਵੋ ਖਤਰੇ 'ਚ ਤੁਸੀਂ ਵੀ ਹੋ। ਯਾਨੀ ਇਹ ਦੁਸ਼ਮਣੀ, ਇਹ ਜਿਹੜੀ ਨੀਤੀ ਪਾਲਿਸੀ ਆ ਰਹੀ ਹੈ, ਇਹ ਬਹੁਤ ਵੱਡੀ ਤਾਕਤ ਹੈ, ਜਿਹੜੀ ਦੁਨੀਆ ਦੀ ਬਹੁਤ ਵੱਡੀ ਤਾਕਤ ਹੈ। ਆਹ ਤਾਂ ਇੱਕ ਦੇਸੀ ਕੰਪਨੀ ਹੈ ਜਿਹੜੀ 9 ਕਰੋੜ ਆਮਦਨ ਵਾਲੀ ਹੈ। ਐਮਾਜੋਨ ਦਾ ਕੰਮ 73 ਮੁਲਕਾਂ 'ਚ ਹੈ, 73 ਮੁਲਕਾਂ ਦੇ ਵਿੱਚ ਐਮਾਜੋਨ ਦਾ ਕੰਮ ਹੈ, 73 ਮੁਲਕਾਂ 'ਚ।
ਤੇ 67 ਕਰੋੜ ਰੁਪਇਆ ਰੋਜ਼ ਦੀ ਉਹਦੀ ਆਮਦਨ ਹੈ। ਅਮਰੀਕਾ ਦੀ ਸਭ ਤੋਂ ਵੱਡੀ ਪਰਚੂਨ ਖੇਤਰ ਦੀ ਉਹ ਸਭ ਤੋਂ ਵੱਡੀ ਅਮਰੀਕਾ ਦੀ ਕੰਪਨੀ ਹੈ। ਵਾਲਮਾਰਟ, ਕਾਰਗਲ, ਅਡਾਨੀ, ਅੰਬਾਨੀ, ਰਿਲਾਇੰਸ ਵਰਗੀਆਂ ਕਿੰਨੀਆਂ ਹੋਰ ਕੰਪਨੀਆਂ ਨੇ ਜਿਹੜੀਆਂ ਇੱਥੇ ਆਪਣੇ ਬਾਜ਼ਾਰ ਦੇ ਵਿੱਚ ਉਤਰ ਰਹੀਆਂ ਨੇ, ਵੱਡੀਆਂ ਕੰਪਨੀਆਂ ਜਿਨ੍ਹਾਂ ਨੇ ਛੋਟੇ ਬਿਜ਼ਨਸ ਨੂੰ ਖਾਣਾ ਹੈ। ਇਹਦਾ ਮਤਲਬ ਵੱਡੀਆਂ ਮੱਛੀਆਂ ਜਦੋਂ ਬਾਜ਼ਾਰ ਚ ਆਉਣਗੀਆਂ, ਉਹ ਛੋਟੀਆਂ ਮੱਛੀਆਂ ਨੂੰ ਖਾ ਕੇ ਡਕਾਰ ਮਾਰਨਗੀਆਂ। ਇਸੇ ਕਰਕੇ ਕਹਿੰਦੇ ਆ ਭਰਾਵੋ, ਛੋਟਾ ਧੰਦਾ ਵੀ ਨਹੀਂ ਰਹਿਣਾ, ਛੋਟੀ ਖੇਤੀ ਵੀ ਨਹੀਂ ਰਹਿਣੀ, ਛੋਟੇ ਫਾਰਮ ਵੀ ਨਹੀਂ ਰਹਿਣੇ, ਛੋਟੀਆਂ ਇੰਡਸਟਰੀਆਂ ਨੇ ਵੀ ਨਹੀਂ ਰਹਿਣਾ, ਛੋਟੀ ਦੁਕਾਨਦਾਰੀ ਨੇ ਵੀ ਰਹਿਣਾ। ਇਹਦਾ ਮਤਲਬ ਹਿੰਦੁਸਤਾਨ ਦਾ 80% ਹਿੱਸਾ ਜਿਹੜਾ ਇਹਨਾਂ ਨੀਤੀਆਂ ਪਾਲਿਸੀਆਂ ਦੀ ਮਾਰ ਹੇਠ ਆਊਗਾ, ਜਿਹਦਾ ਅਸੀਂ ਵਿਰੋਧ ਕਰ ਰਹੇ ਹਾਂ, ਜਿਹਦੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਸਰਕਾਰੀ ਮੰਡੀਆਂ ਨਾ ਖਤਮ ਕਰ ਦਿਓ, ਸਰਕਾਰੀ ਭੰਡਾਰ ਨਹੀਂ ਰਹਿਣੇ, ਆ ਜਨਤਕ ਵੰਡ ਪ੍ਰਣਾਲੀ ਨਹੀਂ ਰਹਿਣੀ, ਰੁਜ਼ਗਾਰ ਨਹੀਂ ਰਹਿਣਾ। ਇਸ ਕਰਕੇ ਵੱਡੀ ਲੜਾਈ ਹੈ। ਇਹ ਵੱਡੀ ਲੜਾਈ ਦਾ ਅਸੀਂ ਵਿਰੋਧ ਕਰ ਸਕਦੇ ਹਾਂ, ਪਰ ਇਹਨਾਂ ਦੇ ਸਾਹਮਣੇ ਅਸੀਂ ਇਕੱਲਿਆਂ ਤੋਂ ਸਾਤੋਂ ਖੜਿਆ ਨਹੀਂ ਜਾਣਾ। ਇਸ ਕਰਕੇ ਲੋੜ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ, ਸੋਨੂੰ ਨਾਲ ਲੈ ਕੇ ਚੱਲਣ ਦੀ। ਇਹ ਸੁਨੇਹਾ ਦੇਣ ਵਾਸਤੇ ਆਪਾਂ ਇੱਥੇ ਇਕੱਠ ਕੀਤਾ। ਇੱਥੋਂ ਹੀ ਆਪਾਂ ਤੁਰਾਂਗੇ, ਉਹ ਸਾਰੀ ਲਾਈਨ ਤੁਹਾਨੂੰ ਇਹ ਗਾਹਾਂ ਦੇਣਗੇ। ਉਸ ਤੋਂ ਬਾਅਦ ਜਿਹੜੀ ਹੈ ਅਗਲੇ ਪ੍ਰੋਗਰਾਮ ਦਾ ਐਲਾਨ ਹੈ ਜਿਹੜਾ ਉਸ ਤੋਂ ਬਾਅਦ ਹੋਊਗਾ। ਧੰਨਵਾਦ।
ਧੰਨਵਾਦ ਪ੍ਰਧਾਨ ਜੀ ਦਾ। ਹੁਣ ਬੇਨਤੀ ਹੈ ਵੀ ਇਹ ਚਾਹ ਕੁਝ ਭੈਣਾਂ ਹੁਣ ਆਈਆਂ ਨੇ ਆ, ਕੋਈ ਵੀਰ ਵੀ ਉਹ ਵੀ ਚਾਹ ਪੀ ਲੈ, ਬਾਕੀ ਵੀ ਭਾਵੇਂ ਚਾਹ ਪੀ ਲਓ। ਇੱਕ ਮਿੰਟ ਚ ਚਾਹ ਪੀ ਕੇ ਆਪਾਂ ਆਪਣੇ ਗੱਡੀਆਂ ਦੇ ਵਿੱਚ ਮੂਹਰੇ ਜਿਹੜੇ।